ਦਲਜੀਤ ਸਿੰਘ ਜੀ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਖਡੂਰ ਸਾਹਿਬ ਤੋਂ ਕਹਿ ਲਓ ਕਿ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ Amritpal Singh ਨੂੰ ਜ਼ਮਾਨਤ ਮਿਲ ਚੁੱਕੀ ਹੈ। ਹੁਣ ਉਹ ਕਹਿ ਲਓ ਕਿ ਸਹੁੰ ਚੱਕ ਸਕਣਗੇ, ਜੋ ਉਹ ਐਮਪੀ ਬਣੇ ਨੇ ਉਸ ਨੂੰ ਲੈ ਕੇ ਹੁਣ ਸਹੁੰ ਚੱਕਣ ਲਈ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਇਸ ਵੱਡੀ ਅਪਡੇਟ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਕੁਝ ਘੰਟੇ ਪਹਿਲਾਂ ਇਹ ਖਬਰ ਨਸ਼ਰ ਹੁੰਦੀ ਹੈ। ਹਰ ਇੱਕ ਮੀਡੀਆ ਦੇ ਉੱਤੇ ਇਸ ਵੇਲੇ ਇਹੀ ਖਬਰ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ ਕਿ punjab ਪੁਲਿਸ ਉਹਨਾਂ ਨੂੰ ਲੈਣ ਵਾਸਤੇ ਉੱਥੋਂ ਰਵਾਨਾ ਜਿਹੜੀ ਹੈ punjab ਤੋਂ ਹੋ ਚੁੱਕੀ ਹੈ। ਯਾਨੀ ਕਿ ਦਿਬਰੂਗੜ੍ਹ ਜੇਲ੍ਹ ਤੋਂ punjab ਪੁਲਿਸ ਉਹਨਾਂ ਨੂੰ ਲੈ ਕੇ ਦਿੱਲੀ ਆਵੇਗੀ ਤੇ ਉੱਥੇ ਸਹੁੰ ਚੁੱਕ ਸਮਾਗਮ ਜਿਹੜਾ ਹੈਗਾ ਉਹ ਉਹਨਾਂ ਵਾਸਤੇ ਜਿਹੜਾ ਹੈ ਉਹ ਰੱਖਿਆ ਜਾਵੇਗਾ। ਤੇ ਫਿਰ ਸਹੁੰ ਚੱਕਣ ਤੋਂ ਬਾਅਦ ਹੁਣ ਵੱਡੀ ਗੱਲ ਇਹ ਹੈ, ਬਹੁਤ ਸਾਰਿਆਂ ਦੇ ਹੁਣ ਸ਼ੰਕੇ ਵੀ ਨੇ ਤੇ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਨੇ ਕਿ ਉਸ ਤੋਂ ਬਾਅਦ ਕੀ ਹੋਏਗਾ। ਸੋ ਇਸ ਜ਼ਮਾਨਤ ਦੇ ਬਾਰੇ ਕਿਹਾ ਗਿਆ ਕਿ 4 ਤੋਂ 5 ਦਿਨਾਂ ਦੀ ਇਹ ਜ਼ਮਾਨਤ ਉਹਨਾਂ ਨੂੰ ਮਿਲੀ ਹੈ ਤੇ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੂੰ ਵਾਪਸ ਦਿਬਰੂਗੜ੍ਹ ਜੇਲ੍ਹ ਹੀ ਭੇਜਿਆ ਜਾਵੇਗਾ। ਉੱਥੇ ਕੁਝ ਲੋਕਾਂ ਦਾ ਇਹ ਵੀ ਕਹਿਣਾ, ਕੁਝ ਮਾਹਰ ਕਹਿ ਲਈਏ ਜਾਂ ਕੁਝ ਸਿਆਣੇ ਲੋਕ ਇਹ ਵੀ ਗੱਲ ਕਰ ਰਹੇ ਨੇ ਕਿ ਹੋ ਸਕਦਾ ਹੈ ਉਹਨਾਂ ਨੂੰ punjab ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ, ਮਤਲਬ ਵਾਪਸ ਦਿਬਰੂਗੜ੍ਹ ਨਾ ਭੇਜਿਆ ਜਾਵੇ। ਇਹਦੇ ਵਿੱਚ ਮੈਨੂੰ ਕੁਝ ਸ਼ੰਕੇ ਲੱਗ ਰਹੇ ਨੇ, ਇਹ ਕੋਈ ਚਾਂਸ ਜ਼ਿਆਦਾ ਨਹੀਂ ਹੈਗੇ। ਫਿਲਹਾਲ ਦੀ ਘੜੀ ਜੋ ਮੈਂ ਸਮਝਦਾ ਕਿ ਜਿਵੇਂ ਇੱਕ ਸੁਨੇਹਾ ਲਾਇਆ ਗਿਆ ਅਦਾਲਤ ਵੱਲੋਂ ਜਿਹੜਾ ਸੁਨੇਹਾ ਦਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਭੇਜਿਆ ਗਿਆ ਕਿ ਜ਼ਮਾਨਤ ਦੇ ਦਿਓ, ਮਤਲਬ ਕਿ ਅਸੀਂ ਆਪਣੇ ਵੱਲੋਂ ਇਹ ਅਲਾਉ ਕਰਦੇ ਹਾਂ ਤੁਹਾਨੂੰ। ਸੋ 4 ਤੋਂ 5 ਦਿਨਾਂ ਦੀ ਇਹ ਜ਼ਮਾਨਤ ਕਹਿੰਦੇ ਆ ਕਿ ਦਿੱਤੀ ਗਈ ਹੈ। ਇਸ ਤੋਂ ਬਾਅਦ ਮੇਰਾ ਖਿਆਲ ਹੈ ਕਿ ਦਿਬਰੂਗੜ੍ਹ ਜੇਲ੍ਹ ਜਾਣਗੇ ਤੇ ਉਸ ਤੋਂ ਬਾਅਦ ਦੀ ਜਿਹੜੀ ਗੱਲ ਹੈਗੀ ਹੈ, ਕਿਉਂਕਿ ਹੁਣ ਜਦੋਂ ਸਹੁੰ ਚੁੱਕ ਲਈ ਨਾ ਉਦੋਂ ਤੁਸੀਂ ਅਫੀਸ਼ੀਅਲੀ ਮੈਂਬਰ ਪਾਰਲੀਮੈਂਟ ਬਣ ਗਏ, ਆਪਣੇ ਹਲਕੇ ਦੇ ਬਣ ਗਏ, ਹਨਾ। ਸੋ ਤੁਸੀਂ ਇੱਕ ਸੰਵਿਧਾਨਕ ਤੌਰ ਦੇ ਉੱਤੇ ਵੀ ਉਸ ਜਿਹੜਾ ਮਤਲਬ ਉਸ ਪਾਸੇ ਖੜ ਜਾਂਦੇ ਹੋ, ਉਸ ਧਿਰ ਵਾਲੇ ਪਾਸੇ ਖੜ ਜਾਂਦੇ ਹੋ। ਸੋ ਉਸ ਤੋਂ ਬਾਅਦ ਫਿਰ ਜਿਹੜੀ ਹੈ ਢਿੱਲ ਹੋਣੀ ਸ਼ੁਰੂ ਹੋਏਗੀ। ਜਿਹੜਾ ਜ਼ਿਕਰ ਆ ਰਿਹਾ ਕਿ punjab ਦੀ ਜੇਲ੍ਹ ਦਾ, ਕਿ punjab ਦੀ ਜੇਲ੍ਹ ਦੇ ਵਿੱਚ, ਸੋ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ punjab ਦੀ ਜੇਲ੍ਹ ਹੋਵੇਗੀ, ਫਿਰ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਪੱਕੇ ਤੌਰ ਦੇ ਉੱਤੇ ਦਿੱਤੀ ਜਾਊਗੀ। ਮਤਲਬ ਕਿ ਤੁਸੀਂ ਜ਼ਮਾਨਤ ਤੇ ਹੋ ਪਰ ਤੁਹਾਡੇ ਉੱਤੇ ਇਹ ਕੇਸ ਜਿਹੜਾ ਹੈਗਾ ਉਹ ਚੱਲਦਾ ਰਹੂਗਾ। ਫਿਰ ਉਹ ਆਪਣੀ ਕਾਨੂੰਨੀ ਲੜਾਈ ਵੀ ਲੜ ਸਕਦੇ ਨੇ ਤੇ ਉਹ ਸਾਰਾ ਕੁਝ ਜਿਹੜਾ ਹੈਗਾ ਆਮ ਵੱਲ ਚੱਲ ਸਕਦਾ ਹੈ। ਜਿਹੜੇ ਉਹਨਾਂ ਦੇ ਫਾਦਰ ਸਾਹਿਬ ਨੇ ਤਰਸੇਮ ਸਿੰਘ ਹੋਰੀ, ਉਹਨਾਂ ਨੇ ਵੀ ਇੰਟਰਵਿਊਜ਼ ਦਿੱਤੀਆਂ ਨੇ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜੀ ਹੈ ਜ਼ਮਾਨਤ ਦਿੱਤੀ ਗਈ ਹੈ, ਪਰ ਉਹਨਾਂ ਦਾ ਨਾਲ ਇਹ ਵੀ ਕਹਿਣਾ ਸੀ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਪੱਕੇ ਤੌਰ ਦੇ ਉੱਤੇ ਬਾਹਰ ਆ ਜਾਣ ਤੇ ਆ ਕੇ ਆਪਣਾ ਜਿਹੜਾ ਕੰਮ ਹੈਗਾ ਉਹ ਇਸੇ ਤਰੀਕੇ ਦੇ ਨਾਲ ਅੱਗੇ ਚੱਲਣ। ਸੋ ਇਹ ਇਸ ਵੇਲੇ ਦੀ ਵੱਡੀ ਖਬਰ ਹੈ ਕਿ 5 ਤਰੀਕ ਨੂੰ ਯਾਨੀ ਕਿ 5 ਜੁਲਾਈ ਨੂੰ ਉਹ ਸਹੁੰ ਚੁੱਕਣ ਜਾ ਰਹੇ ਨੇ ਤੇ ਦਿਬਰੂਗੜ੍ਹ ਵਾਸਤੇ ਜਿਹੜੀ punjab ਪੁਲਿਸ ਦੀ ਟੀਮ ਹੈ ਉਹ ਚਲੀ ਗਈ ਹੋਈ ਹੈ ਲੈਣ ਵਾਸਤੇ ਉਹਨਾਂ ਨੂੰ। ਉਹ ਰਿਸੀਵ ਕਰੇਗੀ, ਜਿਹੜੇ ਕਾਗਜ਼ ਪੱਤਰ ਦੀ ਕਾਰਵਾਈ ਹੋਏਗੀ ਉੱਥੇ ਕਰਕੇ ਦਿਬਰੂਗੜ੍ਹ, ਫਿਰ ਉਹਨਾਂ ਨੂੰ ਦਿੱਲੀ ਲਿਆਂਦਾ ਜਾਊਗਾ। ਸੋ ਦਿੱਲੀ ਤੋਂ ਬਾਅਦ ਜਿਵੇਂ ਹੁਣ ਇਹ ਕਿਹਾ ਜਾ ਰਿਹਾ ਨਾ ਵੀ 4 ਤੋਂ 5 ਦਿਨਾਂ ਦੀ ਜ਼ਮਾਨਤ ਹੈ, ਸੋ ਇਹਦੇ ਵਿੱਚ ਇਹ ਗੱਲ ਮੈਂ ਜ਼ਰੂਰ ਸਮਝ ਰਿਹਾ ਕਿ ਹੋ ਸਕਦਾ ਉਹਨਾਂ ਨੂੰ ਆਪਣੇ ਘਰ punjab ਜਿਹੜਾ ਉਹਨਾਂ ਦਾ ਹੈ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਹੁਣ ਇਹ ਤਾਂ ਗੱਲਾਂ ਰਹੀਆਂ ਨਹੀਂ ਕਿ ਇੱਕ ਐਮਪੀ ਜਿਹੜਾ ਹੈ ਉਹ ਕਿਤੇ ਫਰਾਰ ਹੋ ਸਕਦਾ, ਉਹ ਰੂਪੋਸ਼ ਹੋ ਸਕਦਾ। ਸੋ ਹੁਣ ਇਹ ਗੱਲਾਂ ਦੀ ਜਿਹੜੀ ਹੈ ਬਹੁਤ ਘੱਟ ਰਹਿ ਗਈ, ਪਹਿਲਾਂ ਪਿੱਛੇ ਅਹਿਮੀਅਤ ਨਹੀਂ ਹੈਗੀ। ਹੋ ਸਕਦਾ ਉਹਨਾਂ ਨੂੰ 2-3 ਦਿਨ ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਸਮਾਂ ਜਿਹੜਾ ਹੈ ਦਿੱਤਾ ਜਾਵੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵਾਪਸ ਦਿਬਰੂਗੜ੍ਹ ਜਾਂ ਫਿਰ ਹੋਰ ਕੋਈ ਵੀ ਜਿਹੜਾ ਹੈਗਾ ਜਿਵੇਂ ਸਰਕਾਰ ਕਰ ਸਕਦੀ ਹੈ ਉਹ ਕੀਤਾ ਜਾ ਸਕਦਾ। ਸੋ ਇਹੀ ਇਸ ਵੇਲੇ ਦੀ ਵੱਡੀ ਜਿਹੜੀ ਅਪਡੇਟ ਹੈਗੀ ਸਾਡੇ ਕੋਲ।
ਦਲਜੀਤ ਸਿੰਘ ਜੀ, ਆਪਾਂ ਜੇ ਗੱਲ ਕਰੀਏ ਇੱਕ ਪਾਸੇ ਉਹਨਾਂ ਦੇ ਉੱਤੇ ਜਿਹੜੀ NSA ਹੈ ਉਹ ਸਾਲ ਦੀ ਹੋਰ ਵਧਾ ਦਿੱਤੀ ਗਈ ਹੈ, ਉਸੇ ਦੇ ਵਿਚਕਾਰ ਹੁਣ ਖਬਰ ਆ ਜਾਂਦੀ ਹੈ ਕਿ ਉਹਨਾਂ ਨੂੰ ਹੁਣ ਸਹੁੰ ਚੁੱਕਣ ਦੀ ਕਹਿ ਲਓ ਕਿ ਹੁਣ ਇਜਾਜ਼ਤ ਮਿਲ ਚੁੱਕੀ ਹੈ, ਜ਼ਮਾਨਤ ਮਿਲ ਚੁੱਕੀ ਹੈ। ਹੁਣ ਇੱਕ ਪਾਸੇ ਉਹਨਾਂ ਦੇ ਉਹ ਕਹਿ ਲਓ ਕਿ ਸਾਲ ਦੀ ਉਹਨਾਂ ਦੀ ਕਾਰਵਾਈ ਚੱਲੇਗੀ NSA ਦੀ, ਤੇ ਦੂਜੇ ਪਾਸੇ ਉਹ ਸਹੁੰ ਚੁੱਕਣ ਤੋਂ ਬਾਅਦ ਜੋ MP ਬਣ ਜਾਣਗੇ ਹਨਾ, ਬਕਾਇਦਾ ਸਾਰੀ ਆਪਣੀ ਟਰਮ ਪੂਰੀ ਕਰਨਗੇ, ਫਿਰ ਉਹ MP ਵਾਲੇ ਕੰਮ ਕਰਨਗੇ ਜਾਂ ਇੱਕ ਸਾਲ ਦੀ ਉਹ NSA ਹੈ ਉਸ ਦੇ ਆਪਣੀ ਕਾਰਵਾਈ ਪੂਰੀ ਕਰਨਗੇ? ਇਹਦੇ ਬਾਰੇ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਉਹ ਤਾਂ ਨਾਲ ਨਾਲ ਹੀ ਚੱਲੇਗਾ ਨਾ। ਹੁਣ ਅੰਮ੍ਰਿਤਪਾਲ ਸਿੰਘ ਹੋਰੀ ਤੇ ਨਹੀਂ ਨਾ ਚਾਹੁੰਦੇ ਵੀ ਉਹਨਾਂ ਦੇ ਉੱਤੇ NSA ਲੱਗੀ ਰਹੇ। ਇਹ ਤਾਂ ਪੰਜਾਬ ਸਰਕਾਰ ਦਾ ਹੀ ਕਾਰਨ ਹੈ ਕਿ ਦੂਸਰੀ ਵਾਰੀ NSA ਲਾ ਦੇਣੀ। ਸੋ NSA ਜਿਹੜੀ ਲੱਗਦੀ ਹੈ ਨਾ, ਨੈਸ਼ਨਲ ਸਿਕਿਉਰਿਟੀ ਐਕਟ ਆ, ਇਹਦਾ ਮਤਲਬ NSA ਦੀ ਫੁੱਲ ਫਾਰਮ ਇਹ ਹੈ ਨੈਸ਼ਨਲ ਸਿਕਿਉਰਿਟੀ ਐਕਟ, ਮਤਲਬ ਦੇਸ਼ ਦੀ ਸੁਰੱਖਿਆ ਨੂੰ ਖਤਰਾ। ਤੇ ਮੈਂ ਕੱਲ੍ਹ ਹੀ ਇੱਕ ਵਿਦਵਾਨ ਦੇ ਕੋਲੋਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਜਦੋਂ ਬੰਦਾ MP ਬਣ ਗਿਆ, ਸੰਵਿਧਾਨ ਦੀ ਸਹੁੰ ਚੁੱਕ ਲਈ, ਤੇ ਫਿਰ ਉਹਦੇ ਉੱਤੇ NSA ਲਾ ਦੇਣੀ, ਨੈਸ਼ਨਲ ਸਿਕਿਉਰਿਟੀ ਦਾ ਫਿਰ ਥ੍ਰੈਟ ਉਹ ਕਿਵੇਂ ਹੋ ਗਿਆ? ਇਹ ਗੱਲ ਵੀ ਕਿਤੇ ਨਾ ਕਿਤੇ ਬਹੁਤ ਮਾਇਨੇ ਰੱਖਦੀ ਹੈ ਕਿ ਇਹ ਗੱਲ ਜਿਹੜੀ ਪੰਜਾਬ ਸਰਕਾਰ ਵੱਲੋਂ ਦੁਬਾਰਾ NSA ਲਾਉਣੀ, ਉਹ ਵੀ 4 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤਣ ਤੋਂ ਬਾਅਦ, ਚੋਣ ਕਮਿਸ਼ਨ ਦੇ ਕੋਲੋਂ ਸਰਟੀਫਿਕੇਟ ਪ੍ਰਾਪਤ ਕਰਨ ਤੋਂ ਬਾਅਦ, ਜਦੋਂ ਪੰਜਾਬ ਸਰਕਾਰ ਵੀ ਇਸ ਗੱਲ ਤੋਂ ਅਵੇਅਰ ਸੀ ਪੂਰੀ ਤਰ੍ਹਾਂ, ਅਦਾਲਤਾਂ ਵੀ ਅਵੇਅਰ ਸੀ, ਪੁਲਿਸ ਵੀ ਅਵੇਅਰ ਸੀ, NIA ਵੀ ਅਵੇਅਰ ਸੀ, ਤਾਂ ਫਿਰ ਵੀ ਉਹਨਾਂ ਦੇ ਉੱਤੇ NSA ਲਾ ਦੇਣੀ, ਇਹ ਕਿਤੇ ਨਾ ਕਿਤੇ ਜਿਹੜਾ ਹੈ ਹਿਊਮਨ ਰਾਈਟਸ ਦੀ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹੜਾ ਉਹਦੇ ਖਿਲਾਫਤ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਸੋ ਇਹਦੇ ਨਾਲ ਹੁਣ ਇਹ ਜਿਹੜੀ ਜਿਵੇਂ ਹੁਣ ਮੈਂ ਕਹਿ ਰਿਹਾ ਵੀ ਇਹ ਸਹੀ ਨਹੀਂ ਕੀਤਾ ਗਿਆ, ਇਹ ਜਿਹੜਾ ਐਕਟ ਹੋਇਆ ਇਹ ਸਹੀ ਨਹੀਂ ਹੋਇਆ, ਸੋ ਇਸੇ ਨੂੰ ਚੈਲੰਜ ਕੀਤਾ ਜਾਊਗਾ। ਜਿਹੜੀ ਦੂਜੇ ਸਾਲ ਦੀ ਜਿਹੜੀ NSA ਹੈ ਨਾ, ਇਸੇ ਨੂੰ ਚੈਲੰਜ ਕੀਤਾ ਜਾਊਗਾ ਤੇ NSA ਹਟਾਈ ਵੀ ਜਾ ਸਕਦੀ ਹੈ ਜੇਕਰ ਉਹ ਚਾਹਣ ਵੀ, ਹੈ ਨਾ, ਪੰਜਾਬ ਸਰਕਾਰ ਚਾਹਵੇ ਜਾਂ ਫਿਰ ਜਿਹੜੇ ਆਪਣੇ ਇਹਨਾਂ ਦੇ ਕਾਨੂੰਨੀ ਮਾਹਰ ਹੋਣਗੇ, ਜਦੋਂ ਆਪ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਉਹ ਆ ਕੇ ਬਾਹਰ ਕਾਰਵਾਈ ਕਰਨਗੇ ਤਾਂ ਹੋ ਸਕਦਾ ਹੈ NSA ਹਟਾਈ ਜਾਵੇ। ਸੋ ਜੇ ਤੁਸੀਂ ਇਹ ਵੀ ਦੇਖੋ ਨਾ ਵੀ ਜੇ 4-5 ਦਿਨਾਂ ਦੀ ਜ਼ਮਾਨਤ ਮਿਲ ਸਕਦੀ ਹੈ ਤੇ ਹੋ ਸਕਦਾ ਵੀ NSA ਭਾਵੇਂ ਲੱਗੀ ਰਹਿਣ ਦੇਣ ਸਾਲ ਦੀ, ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਪੱਕੇ ਤੌਰ ਤੇ ਦਿੱਤੀ ਜਾਵੇ ਕਿ ਤੁਸੀਂ ਹੁਣ ਆਪਣਾ ਜਿਹੜਾ MP ਪਦ ਦੇ ਉੱਤੇ ਰਹਿ ਕੇ ਤੁਸੀਂ ਆਪਣੀਆਂ ਜਿਹੜੀਆਂ ਹਲਕੇ ਵਾਸਤੇ ਕੰਮਕਾਜ ਹੈਗੇ ਉਹ ਕਰੋ, ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜਾ ਹੈ ਆਪਣਾ ਯੋਗਦਾਨ ਜਿਹੜਾ ਪਾਓ, ਵੱਖ-ਵੱਖ ਜਿਹੜੇ ਕੰਮ ਹੈਗੇ ਆ ਕਰਨ ਵਾਲੇ, ਜੋ ਜੋ ਵੀ ਹੈ, ਜੋ ਜੋ ਬਾਕੀ MP ਕਰਦੇ ਨੇ, ਮਤਲਬ ਮੇਰੇ ਕਹਿਣ ਦਾ ਵੀ ਉਹ ਸਾਰੀ ਹੋ ਸਕਦਾ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਜਾਵੇ।
ਜੀ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਇਸ ਮਾਮਲੇ 'ਚ ਹੋਰ ਵੱਡੀ ਅਪਡੇਟ ਆਉਂਦੀ ਹੈ, ਤੁਹਾਡੇ ਰੁਖ ਦੁਬਾਰਾ ਕਰਾਂਗੇ ਅਤੇ ਦਰਸ਼ਕਾਂ ਅੱਗੇ ਉਹ ਸਾਰੀ ਜਾਣਕਾਰੀ ਅੱਗੇ ਜ਼ਰੂਰ ਰੱਖਾਂਗੇ। ਧੰਨਵਾਦ ਜੀ।